ਕਹਤੇ ਪਿਛਲੇ ਦਿਨ ਪਾਸ਼ਪਾ ਦੇ ਵਿੱਚ ਤਾਜ਼ੇ-ਤਾਜ਼ੇ ਗਏ ਰਵਨੀਤ ਬਿੱਟੂ ਨੇ ਕਿਸਾਨ ਸੰਗਠਨਾਂ ਦੇ ਉੱਤੇ ਔਰ ਖਾਸ ਕਰਕੇ ਆ ਚੱਲ ਰਹੇ ਅੰਦੋਲਨ ਦੇ ਅੰਦੋਲਨਕਾਰੀਆਂ ਦੇ ਉੱਤੇ ਸਵਾਲ ਕੀਤਾ ਹੈ ਉਹਨਾਂ ਦੇ ਬਿਆਨ ਦਿੱਤਾ ਹੈ ਇਹ ਕਿ ਹੈ ਕਿ ਜੇਕਰ ਕਿਰਪਾਨਾ ਪਾ ਕੇ ਤੁਸੀਂ ਦਿੱਲੀ ਜਾਓਗੇ ਤੋ ਤੁਹਾਨੂੰ ਕੋਈ ਦਿਨੀ ਨਹੀਂ ਜਾਣ ਦੇਗਾ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਰਵਨੀਤ ਬਿੱਕਟੂ ਜੀ ਤੁਸੀਂ ਆਪਦੀ ਮਾਨਸਿਕਤਾ ਕਲੀਅਰ ਕਰਤੀ ਹੈ ਤੁਸੀਂ ਦੱਸਤਾ ਕਿ ਅਸੀਂ ਦੇਸ਼ ਦੇ ਅੰਦਰ ਅਮਰ ਧਾਰੀ ਸਿੱਖਾਂ ਦੇ ਨਾਲ ਸਾਡੀ ਕੀ ਕੀ ਸਾਡੀ ਨਫ਼ਰਤ ਹੈ ਤੁਹਾਡਾ ਨਫ਼ਰਤ ਨਜ਼ਰ ਆ ਰਹੀ ਹੈ ਜਿਹੜੀ ਸੋਚ ਨੂੰ ਲੈ ਕੇ ਤੁਸੀਂ ਚੱਲ ਰਹੇ ਹੋ ਇਸ ਵਿਅਕਤੀ ਨੂੰ ਇਹਨੇ ਕਿਸਾਨਾਂ ਪ੍ਰਤੀ ਇਹ ਵੀ ਗੱਲ ਕਹੀ ਹੈ ਕਿ ਫਰਜੀ ਜੱਥੇ ਬੰਦੀਆਂ ਬਣ ਗਈਆਂ ਬਿੱਟੂ ਜੀ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕਿ ਭਾਈ ਸਾਡੀਆਂ ਜੱਥੇ ਬੰਦੀਆਂ ਬਣੀਆਂ ਨੇ ਬਹੁਤ ਬਣੀਆਂ ਨੇ ਕੋਈ ਸ਼ੱਕ ਨਹੀਂ ਲੇਕਿਨ ਅਸੀਂ ਜਿਸ ਦਿਨ ਜਿਸ ਦਿਨ ਤੁਸੀਂ ਤੇਰੀ ਸਰਕਾਰ ਨੇ ਸਾਡੇ ਤੇ ਗੋਲੀਆਂ ਚਲਾਈਆਂ ਸਾਡਾ ਨੌਜਵਾਨ ਸ਼ਹੀਦ ਕੀਤਾ ਔਰ ਤੁਹਾਡੇ ਤੋਂ ਸਵਾਲ ਪੁੱਛਣ ਦੇ ਲਈ ਤੁਹਾਡੇ ਵਿਰੋਧ ਦੇ ਵਿੱਚ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਪਰ ਤੁਹਾਨੂੰ ਸਾਡੇ ਤੇ ਗੋਲੀਆਂ ਚਲਾਉਣ ਦਾ ਦੇਸ਼ ਦੇ ਕਿਸਾਨਾਂ ਨੇ ਸਬਕ ਸਿਖਾਇਆ ਇਹ ਕਲੀਅਰ ਹੈ ਇਹ ਜੋ ਸਪਸ਼ਟ ਹੁੰਦਾ ਹੈ ਕਿ ਸਾਡੇ ਵਿਚਾਰ ਧਾਰਕ ਤਰੀਕਿਆਂ ਦੇ ਨਾਲ ਅਸੀਂ ਵੱਖਰੇ ਹੋ ਸਕਦੇ ਹਾਂ ਕੋਈ ਸੋਚ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਮੈਂ ਅੰਦੋਲਨ ਕਰਦਾ ਉਹ ਦੂਸਰੇ ਵੀਰ ਨੂੰ ਠੀਕ ਨਾ ਲੱਗੇ ਜਿਸ ਤਰੀਕੇ ਨਾਲ ਉਹ ਵੀਰ ਕਰਦਾ ਹੋਵੇ ਉਹ ਮੈਨੂੰ ਠੀਕ ਨਾ ਲੱਗੇ ਇਹ ਵਿਚਾਰ ਧਾਰਾ ਹੈ ਇਹ ਫਰਕ ਹੋ ਸਕਦੇ ਨੇ ਜਾਂ ਮੈਂ ਕਿਸ ਦੇ ਅੰਦੋਲਨ ਕਰਨਾ ਚਾਹਣਾ ਮੇਰੀ ਡੇਟ ਫਿੱਟ ਨਾ ਆਵੇ ਸਾਡਾ ਟਾਈਮ ਫਿਕਸ ਨਾ ਹੋਵੇ ਉਹਦੇ ਵਿੱਚ ਫਰਕ ਪੈ ਸਕਦੇ ਨਹੀਂ ਲੇਕਿਨ ਕਿਸਾਨੀ ਤੇ ਜਦੋਂ ਵੀ ਵਾਰ ਹੋਏਗਾ ਸਾਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਇੱਕ ਹੋਣਗੀਆਂ ਇੱਕ ਜੋਟਣਗੀਆਂ ਇਹ ਤੁਸੀਂ ਦੇਖ ਲਿਆ ਪਿੱਛੇ ਦੇਸ਼ ਦੇ ਕਿਸਾਨਾਂ ਨੇ ਤੁਹਾਨੂੰ ਉਹ ਸਬਕ ਸਿਖਾਉਣ ਦਾ ਕੰਮ ਕੀਤਾ ਹੈ ਸੋ ਦੂਜੇ ਪੱਖ ਤੋਂ ਮੈਂ ਇਹ ਕਹਿਣਾ ਚਾਹਣਾ ਹੈ ਕਿ ਨੀਤ ਬਿੱਟੂ ਜੀ ਤੁਸੀਂ ਕੀ ਕਰ ਰਹੇ ਹੋ ਆਪਸ ਵਿੱਚ ਆ ਵੇਖਿਆ ਮੈਂ ਵੈਸੇਤ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਪੋਲਿਟਿਕਲ ਗੱਲ ਹੈ ਤੁਸੀਂ ਆਪ ਸੋਚ ਕੀ ਕਰਦੇ ਫਿਰ ਤੋ ਕਰਦੇ ਫਿਰੋ ਲੇਕਿਨ ਜਿਹੜਾ ਤੂੰ ਕਿਸਾਨਾਂ ਤੇ ਇੱਕ ਸੰਜਮ ਤੇ ਬੰਧੀਆਂ ਤੇ ਸਵਾਲ ਚੁੱਕਿਆ ਤੇ ਤੇਰੇ ਤੇ ਗੱਲ ਦਾ ਜਵਾਬ ਦੇਣਾ ਮਨਦਾ ਮਜਬੂਰੀ ਵਸ ਦੇ ਰਹੇ ਆ ਕਿ ਭਾਈ ਆ ਤੇਰੀ ਇੱਕ ਕਾਰਡੀਓ ਵਾਇਕਲ ਹੋ ਰਹੀ ਸੀ ਜਿਹਦੇ ਵਿੱਚ ਤੂੰ ਕਿਸੇ ਲੀਡਰ ਨੂੰ ਭਾਜਪਾ ਜੁਆਇਨ ਕਰਾਉਣ ਵਾਸਤੇ ਕਹਿ ਰਿਹਾ ਹੈ ਤੇ ਉੱਥੇ ਤੇਰੀ ਤੇਰੀ ਇੱਕ ਦੂਜੇ ਦੇ ਨਾਲ ਨਫ਼ਰਤ ਹੈ ਜਿਹੜੀ ਤੇਰੀ ਉਹ ਆਡੀਓ ਦੱਸ ਰਹੀ ਹੈ ਤੇਰੇ ਚ ਕਿੰਨੀ ਨਫ਼ਰਤ ਹੈ ਇੱਕ ਦੂਜੇ ਬਰਤੀ ਜਿੱਥੇ ਤੂੰ ਚਲਿਆ ਗਿਆ ਉੱਥੇ ਕਿਹੜਾ ਸਭ ਅੱਛਾ ਤੇਰੇ ਲਈ ਤੇ ਜਿੱਥੇ ਪਿੱਛੇ ਸੀ ਉੱਥੇ ਵੀ ਇਹੀ ਕੁੱਝ ਸੀ ਉਹ ਕਾਦੇ ਲਈ ਭਾਈ ਉਹ ਪਿਆਰੋ ਤੁਹਾਡੀ ਲੜਾਈ ਕੁਰਸੀ ਦੀ ਹੈ ਤੁਸੀਂ ਕੁਰਸੀ ਪਿੱਛੇ ਕੁਰਸੀ ਪਿੱਛੇ ਜੀ ਦਾ ਦਾਦਾ ਜਿਹੜੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਰਹਿ ਗਿਆ ਹੋਵੇ ਉਸ ਪਾਰਟੀ ਨੂੰ ਕੁਰਸੀ ਪਿੱਛੇ ਐ ਸਿੱਟ ਕੇ ਭੱਜ ਗਿਆ ਤਾਂ ਇਹਦਾ ਮਤਲਬ ਤੁਸੀਂ ਕੁਰਸੀ ਲਈ ਬੜੇ ਬੜੇ ਧੜੇ ਬਣਾ ਰਹੇ ਹੋ ਬੜੀਆਂ ਪਾਰਟੀਆਂ ਬਣਾ ਰਹੇ ਹੋ ਬਹੁਤ ਕੁਝ ਕਰ ਰਹੇ ਹੋ ਲੇਕਿਨ ਕਿਸਾਨਾਂ ਦੀ ਜਿਹੜੀਆਂ ਜਿਥੇ ਬੰਦੀਆਂ ਬਣ ਰਹੀਆਂ ਨੇ ਉਹ ਵਿਚਾਰ ਧਾਰਕ ਫਰਕਾਂ ਦੇ ਤਾਂ ਬਣ ਸਕਦੀਆਂ ਨੇ ਲੇਕਿਨ ਜਿੱਦਾਂ ਕਿਸਾਨ ਤੇ ਹਮਲਾ ਹੋਏਗਾ ਸਾਰੀਆਂ ਇੱਕ ਜੁਟ ਹੋਣਗੀਆਂ ਔਰ ਇੱਕ ਜੁਟ ਹੋ ਕੇ ਲੜਾਈ ਲੜਨਗੀਆਂ ਸੋ ਇਸ ਕਰਕੇ ਰਵਨੀਤ ਬਿੱਟੂ ਦਾ ਜਿਹੜਾ ਸਟੈਂਡ ਹੈ ਉਹ ਆਪਾਂ ਬਹੁਤ ਕੁਝ ਵੇਖਿਆ ਹੈ ਜਦੋਂ ਚੋਣਾਂ ਤੋਂ ਦੌਰਾਨ ਰਵਨੀਤ ਬਿੱਟੂ ਦਾ ਬਿਆਨ ਆਇਆ ਕਿਉਂਕਿ ਉਸ ਵੇਲੇ ਇਹਨਾਂ ਨੂੰ ਹੰਕਾਰ ਸੀ ਨਾ ਕਿ 400 ਪਾਰ ਜਾਵਾਂਗੇ ਉਦੋਂ ਬਿਆਨ ਆਇਆ ਸੀ ਇਕੱਲੇ-ਇਕੱਲੇ ਨੂੰ ਉਹ ਵੇਖ ਰਿਹਾ ਹੈ ਇਕੱਲੇ-ਇਕੱਲੇ ਦੀ ਫੋਟੋ ਲੈ ਰਿਹਾ ਹੈ ਵੀਡੀਓ ਬਣਾ ਰਿਹਾ ਹੈ ਪਛਾਣ ਕਰ ਰਿਹਾ ਹੈ ਅਸੀਂ ਕੀ ਕਰਾਂਗੇ ਇਹ ਕਿਹਾ ਸੀ ਲੇਕਿਨ ਜਿੱਦੈ 4 ਜੂਨ ਤੋਂ ਬਾਅਦ ਬਿਆਨ ਆਇਆ ਕਿ ਮੈਂ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਪੁਲ ਬੰਨ੍ਹ ਦਾ ਕੰਮ ਕਰਾਂਗਾ ਤੇ ਜਦੋਂ ਉਦੋਂ ਬਾਅਦ ਕੋਈ ਹੋਰ ਪਤਾ ਨਹੀਂ ਕੀ ਕੋਈ ਤੁਹਾਡੀ ਪੋਲੀਟਿਕਲੀ ਬਦਲਾਅ ਹੋਏਗਾ ਤੇ ਹੁਣ ਤੂੰ ਇਹ ਬਿਆਨ ਦੇਣੇ ਸ਼ੁਰੂ ਕਰਤੇ ਜਿਹੜਾ ਤੁਸੀਂ ਬਿਆਨ ਦਿੱਤਾ ਹੈ ਕਿ ਕਿਸਾਨ ਬਿੱਲੀ ਥੈਲੋਂ ਬਾਹਰ ਆ ਗਈ ਬਿੱਲੀ ਥੈਲੋਂ ਬਾਹਰ ਆ ਗਈ ਰਾਹੁਲ ਗਾਂਧੀ ਨੂੰ ਮਿਲੇ ਨਹੀਂ ਉਹ ਭਾਈ ਤੁਹਾਡੀ ਸਰਕਾਰ ਤੇ ਤੁਹਾਡੇ ਮੰਤਰੀਆਂ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ ਫਿਰ ਅਸੀਂ ਭਾਜਪਾ ਬਣ ਕੇ ਸੀ ਚਾਰ ਮੀਟਿੰਗਾਂ ਹੋਈਆਂ ਨੇ ਉਸ ਤੋਂ ਪਹਿਲਾਂ ਦਿੱਲੀ ਮੀਟਿੰਗਾਂ ਹੁੰਦੀਆਂ ਰਹੀਆਂ ਔਰ ਅਸੀਂ ਇਹ ਕਲੀਅਰ ਕਰਦੇ ਆ ਅਸੀਂ ਭਾਜ ਆਪਣੇ ਕਾਂਗਰਸ ਨੂੰ ਜਾਂ ਰਾਹੁਲ ਗਾਂਧੀ ਨੂੰ ਨਹੀਂ ਮਿਲੇ। ਝੇਕੇ ਤੋਂ ਅਸੀਂ ਮਿਲੇ ਆ ਵਿਪੱਖਸ਼ ਦੇ ਲੀਡਰ ਨੂੰ ਔਰ ਉਹਨੂੰ ਇਸ ਗੱਲ 'ਚ ਮਿਲੇ ਆ ਕਿ ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ ਚੋਣਾਂ ਦੇ ਦੌਰਾਨ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਆਵਾਂਗੇ ਡਾਕਟਰ ਸੁਮਿੰਨਾਥ ਦੀ ਰਿਪੋਰਟ ਲਾਗੂ ਕਰਾਂਗੇ ਕਿਸਾਨਾਂ ਦੀ ਕਰਜ਼ਾ ਮੁਕਤੀ ਦੀ ਗੱਲ ਕਰਾਂਗੇ। ਔਰ ਇਹਦੇ ਲਈ ਉਹਨੇ ਵੈਦਾ ਕੀਤਾ ਸੀ ਉਹ ਵੈਦਾ ਯਾਦ ਕਰਾਇਆ ਹੁਣ ਉਹਨੂੰ ਕਿਹਾ ਕਿ ਪ੍ਰਾਈਵੇਟ ਮੈਂਬਰ ਬੇ ਲੈ ਜਾ ਸਕਦੇ ਹੋ ਪ੍ਰਾਈਵੇਟ ਮੈਂਬਰ ਬੇ ਲੈ ਕੇ ਆਓ ਔਰ ਨਾਲ ਤੁਹਾਡੀ ਸਰਕਾਰ ਦੀ ਅਗਲੀ ਕਰਤੂਤ ਜਿਹੜੀ ਪਹਿਲੇ ਸਾਡੇ ਮੰਡਪੱਤਰ ਚ ਨਹੀਂ ਸੀ ਉਹ ਦੱਸ ਕੇ ਆਏ ਆ ਵਿਪੱਖਸ਼ ਨੂੰ ਕਿ ਭਾਈ ਸਾਡੇ ਨਾਲ ਦੇਸ਼ ਦੇ ਅੰਦਰ ਆ ਇੱਕ ਨਵਾਂ ਨਵਾਂ ਇਤਿਹਾਸ ਸਿਰਜਣ ਲੱਗਿਆ ਬੀਜੇਪੀ ਕਿ ਇਸ ਲੋਕਾਂ ਨੇ ਸੰਵਿਧਾਨਿਕ ਰਾਈਟ ਨੂੰ ਪ੍ਰੋਟੈਸਟ ਦੇ ਰਾਈਟ ਨੂੰ ਕੁਚਲਣ ਵਾਲਿਆਂ ਨੂੰ ਜਿਨ੍ਹਾਂ ਦੇ ਉੱਤੇ ਸੰਵਿਧਾਨ ਨੂੰ ਕੁਚਲ ਦਾ ਮੁਕੱਦਮਾ ਦਰਜ ਹੋ ਕੇ ਜੇਲ੍ਹ ਜਾਣੇ ਚਾਹੀਦੇ ਸੀ ਜਿਹੜੇ ਅਫਸਰ ਉਹਨਾਂ ਨੂੰ ਹਰਿਆਣੇ ਦੀ ਸਰਕਾਰ ਅਵਾਰਡ ਦੇ ਰਹੀ ਹੈ ਔਰ ਉਹਨਾਂ ਦੇ ਖਿਲਾਫ ਆਵਾਜ਼ ਚੁੱਕਣੀ ਬੰਦ ਦੀ ਹੈ ਤੁਸੀਂ ਸਟਰੋਂਗ ਵਿਪਖਸ਼ੋਂ ਸਟਰੋਂਗ ਆਪੋਜੀਸ਼ਨ ਹੋ ਇਹ ਸਿਰਿਆਂ ਦੇਖਿਆ ਜਾਂਦਾ ਔਰ ਇਹ ਦੇਖ ਕੇ ਦੇਣਾ ਚਿੰਨੀ ਜਿਹੜੀ ਸਰਕਾਰ ਤੁਹਾਡੀ ਹੈ ਉਹਨਾਂ ਉਹ ਵਿਪੱਖਸ਼ ਦਾ ਲੀਡਰ ਹੈ ਇਹ ਸਾਡੀ ਫਰਜ਼ ਸੀ ਅਸੀਂ ਨਿਭਾਇਆ ਹੈ ਉਹਨੇ ਇਹ ਸਦਾ ਵਾਅਦਾ ਕੀਤਾ ਸੀ ਉਹ ਵਾਅਦਾ ਨੂੰ ਯਾਦ ਕਰਾ ਕੇ ਆਏ ਹਰ ਮਤ ਸੋਚੀ ਕਿ ਅਸੀਂ ਤੇਰੇ ਇਹ ਜਿਹੇ ਬਿਆਨਾਂ ਨਾਲ ਕੋਈ ਜਥੇਬੰਦੀਆਂ ਦੇ ਉੱਤੇ ਕੋਈ ਫਰਕ ਪਏਗਾ ਅਸੀਂ ਆਪਣੀ ਰਣਨੀਤੀ ਦੇ ਨਾਲ ਆਪਣੀ ਲੜਾਈ ਜਾਰੀ ਹੈ ਸਾਡੀ ਜਾਰੀ ਰੱਖਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਕ